ਤਬਾਹ ਕਰ ਦਿੱਤਾ। ਅੱਜ ਪੰਜਾਬ ਦੇ ਅੰਦਰ ਜੋ ਹਾਲਾਤ ਹੈ, ਅੱਜ ਕੋਈ ਘਰੋਂ ਬਾਹਰ ਨਹੀਂ ਨਿਕਲ ਸਕਦਾ। ਗੁੰਡਾਗਰਦੀ ਦਾ ਮਾਹੌਲ ਹੈ, ਅੱਤਵਾਦੀ ਤੇ ਗੈਂਗਸਟਰ ਰਾਜ ਕਰ ਰਹੇ ਹੈ, ਨਸ਼ਾ ਘਰ ਘਰ ਫੈਲਾ ਦਿੱਤਾ ਹੈ, ਲੁੱਟ ਖੋਹਾਂ ਚੱਲ ਰਹੀਆਂ। ਅੱਜ ਗਰੀਬ ਦੁਖੀ ਹੈ, ਸਾਰੀਆਂ ਹੀ ਸਹੂਲਤਾਂ ਬੰਦ ਕਰ ਦਿੱਤੀਆਂ, ਕਿਸਾਨ ਦੁਖੀ ਹੈ। ਅੱਜ ਦੋ ਸਾਲਾਂ ਦੇ ਅੰਦਰ ਆਪਣਾ ਬੜਾ ਨੁਕਸਾਨ ਹੋਇਆ ਹੜ੍ਹਾਂ ਕਰਕੇ, ਗੜਿਆਂ ਕਰਕੇ, ਬਿਮਾਰੀਆਂ ਕਰਕੇ। ਪਰ ਅਕਾਲੀ ਦਲ ਦੀ ਸਰਕਾਰ ਸੀ, ਬਾਪੂ ਬਾਦਲ ਜਿਹੜਾ ਆਪਣੇ ਆਪ ਖੇਤਾਂ ਜਾ ਕੇ ਲੋਕਾਂ ਦੀ ਸਾਰ ਲੈਂਦੇ ਸੀ। ਪਰ ਜਦੋਂ ਦੇ ਝਾੜੂ ਵਾਲੇ ਆਏ ਐ, ਇਕੱਲੇ ਲੁੱਟਣ ਵਾਸਤੇ ਆਏ ਐ, ਕੇਜਰੀਵਾਲ ਨੂੰ ਖੁਸ਼ ਕਰਨ ਵਾਸਤੇ ਆਏ ਐ ਤੇ ਕੇਜਰੀਵਾਲ ਨੂੰ ਬਚਾਉਣ ਵਾਸਤੇ ਆਏ ਐ। ਕਰੋੜਾਂ ਰੁਪਏ ਆਪਣੇ ਖਜ਼ਾਨੇ ਦਾ ਲੁੱਟ ਕੇ ਆ ਆਪਣੀ ਪਾਰਟੀ ਨੂੰ ਹਿੰਦੁਸਤਾਨ ਦੇ ਕੋਨੇ-ਕੋਨੇ ਤਗੜਾ ਕਰਨ ਤੇ ਲੱਗੇ ਆ। ਪਰ ਮੈਂ ਪੰਜਾਬੀਓ ਤੁਹਾਨੂੰ ਕਹਿਣਾ ਚਾਹਣਾ, ਖਾਲਸਾ ਜੀ, ਆ ਜਿਹੜੀਆਂ ਦਿੱਲੀ ਵਾਲੀਆਂ ਪਾਰਟੀਆਂ, ਇਹਦਾ ਕੋਈ ਲਗਾਅ ਪੰਜਾਬ ਨਾਲ ਨਹੀਂ, ਕੋਈ ਲਗਾਅ ਤੁਹਾਡੇ ਨਾਲ ਨਹੀਂ। ਤੁਹਾਨੂੰ ਗੱਲਾਂ 'ਚ ਲਿਆ ਕੇ ਗੁੰਮਰਾਹ ਕਰਕੇ ਸਰਕਾਰਾਂ ਬਣਾ ਲੈਂਦੇ ਆ, ਪਰ ਜਦੋਂ ਸਰਕਾਰ ਬਣਾ ਲੈਂਦੇ ਆ, ਉਹਦੇ ਬਾਅਦ ਤੁਹਾਡੇ ਤਰਫ ਦੇਖਦੇ ਵੀ ਨਹੀਂ। ਆ ਤਾਂ ਅਕਾਲੀ ਦਲ ਹੈ, ਤੁਹਾਡੀ ਆਪਣੀ ਜਥੇਬੰਦੀ, ਤੁਹਾਡੇ ਬਜ਼ੁਰਗਾਂ ਦੀ ਖੂਨ ਪਸੀਨੇ ਨਾਲ ਬਣਾਈ ਜਥੇਬੰਦੀ, ਸ਼ਹਾਦਤਾਂ ਨਾਲ ਬਣਾਈ ਜਥੇਬੰਦੀ, ਜਿਹਨੇ ਇੱਕ ਸੌ ਤਿੰਨ ਸਾਲ ਦਾ ਇਤਿਹਾਸ ਹੈ। ਖਾਲਸਾ ਜੀ, ਜੇ ਆਪਣੀ ਜਥੇਬੰਦੀ ਤਕੜੀ, ਆਪਣੀ ਫੌਜ ਤਕੜੀ ਹੈ, ਤੇ ਆਪਾਂ ਸਾਰੇ ਤਕੜੇ ਹਾਂ। ਆਪਣਾ ਘਰ ਪੰਜਾਬ ਹੈ ਤੇ ਪੰਜਾਬ ਨੂੰ ਬਚਾਉਣਾ ਆਪਣੇ ਵਾਸਤੇ ਬਹੁਤ ਵੱਡਾ ਫਰਜ਼ ਤੇ ਜ਼ਿੰਮੇਵਾਰੀ ਹੈ। ਇਹਨਾਂ ਜਿਹੜੇ ਬਾਹਰਲੇ ਦਿੱਲੀ ਵਾਲੇ ਆਏ ਹੈ, ਆਓ ਇਹਨਾਂ ਨੂੰ ਭਜਾਈਏ ਤੇ ਆਪਣੇ ਪੰਜਾਬ ਵਿੱਚ ਵਾਪਸ ਆਪਣਾ ਨਾਮ ਲੈ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਪੱਟੀ ਵਾਲਿਆਂ ਦਾ, ਖਾਸ ਕਰਕੇ ਕੈਰੋਂ ਸਾਹਿਬ ਦਾ, ਦੋਨੋਂ ਟੀਮ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਦੇਸ਼ ਪ੍ਰਤਾਪ ਸਿੰਘ ਕੈਰੋਂ।